ਮੈਂ ਰਸੀ ਬਾਵਾ ਆਪਣਾ ਵੇੜਾ ਸਕੂਲ ਆਫ ਲਰਨਿੰਗ ਫਾਊਂਡੇਸ਼ਨ ਅਸੀਂ ਇੱਕ ਸੋਸ਼ਲ ਵਰਕ ਐਨਜੀਓ ਸਟਾਰਟ ਕੀਤਾ ਹੈ ਸਾਡੀ ਚੌਥੀ ਬ੍ਰਾਂਚ ਅੰਮ੍ਰਿਤਸਰ ਵਿੱਚ ਖੁੱਲ ਰਹੀ ਹੈ ਉਹਨਾਂ ਲੜਕੀਆਂ ਵਾਸਤੇ ਜਿਹੜੀਆਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀਆਂ ਲੱਖਾਂ ਰੁਪਏ ਹਜ਼ਾਰਾਂ ਰੁਪਏ ਫੀਸ ਨਹੀਂ ਦੇ ਸਕਦੀਆਂ ਉਹ ਆ ਕੇ ਬਹੁਤ ਘੱਟ ਤੋਂ ਘੱਟ ਰੇਟ ਦੇ ਵਿੱਚ ਘੱਟ ਤੋਂ ਘੱਟ ਫੀਸ ਦੇ ਵਿੱਚ ਆ ਕੇ ਆਪਣੇ ਵੇੜੇ ਨਾਲ ਜੁੜਨ ਔਰ ਆਪਣੀ ਜ਼ਿੰਦਗੀ ਨੂੰ ਆਪਣੀ ਲਾਈਫ ਨੂੰ ਸਿਕਿਉਰ ਕਰੇ ਕਿਹੜੇ ਕਿਹੜੇ ਕੋਰਸ ਇੱਥੇ ਕਰਾਏ ਜਾ ਰਹੇ ਨੇ ਕਿਹੜੀ ਕਿਹੜੀ ਫੈਸਿਲਿਟੀਆਂ ਦਿੱਤੇ ਜਾ ਰਹੀਆਂ ਇੱਥੇ ਜੀ ਸੱਤ ਕੋਰਸ ਅਸੀਂ ਕਰਾ ਰਹੇ ਹਾਂ ਮੇਕਅਪ हेयर ਸਟਾਈਲ ਨੇਲ ਐਕਸਟੈਂਸ਼ਨ ਦੇ ਕੋਰਸ ਆਈ ਲੈਸ਼ ਦੇ ਕੋਰਸ ਜਿੰਨੇ ਵੀ ਸੱਤ ਸਾਢੇ ਕੋਰਸ ਹੈਗੇ ਉਹ ਸਾਰੇ ਬੇਸਿਕ ਟੂ ਐਡਵਾਂਸ ਹੈਗੇ ਇਸ ਤੋਂ ਬਾਅਦ ਤਾਂ ਕੋਈ ਵੀ ਕੋਰਸ ਸਿੱਖਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਔਰ ਤੁਸੀਂ ਆਪਣਾ ਫਿਊਚਰ ਬਹੁਤ ਸਿਕਿਉਰ ਕਰ ਸਕਦੇ ਹੋ ਔਰ ਇੱਕ ਅੱਛੀ ਕਾ ਅਰਨਿੰਗ ਕਰ ਸਕਦੇ ਹੋ ਕਿੰਨੀਆਂ ਧੀਆਂ ਦੂਰ ਰਾਡੇ ਤੋਂ ਆਉਂਦੀਆਂ ਨੇ ਉਹਨਾਂ ਦੀ ਕੀ ਸਥਿਤੀ ਉਹਨਾਂ ਲਈ ਜੜੀਆਂ ਲੜਕੀਆਂ ਆਪ ਡਾਊਨ ਨਹੀਂ ਕਰ ਸਕਦੀਆਂ ਦੂਰੋਂ ਆਉਂਦੀਆਂ ਨੇ ਉਹਨਾਂ ਨੂੰ ਆਣਾ ਜਾਣਾ ਔਖਾ ਲੱਗਦਾ ਹੈ ਖਰਚਾ ਪੈਂਦਾ ਹੈ ਉਹਨਾਂ ਨੂੰ ਆਪਣੇ ਵੇੜੇ ਵੱਲੋਂ ਰਹਿਣਾ ਖਾਣਾ ਇੱਥੇ ਫ੍ਰੀ ਹੈਗਾ ਉਸ ਦੀ ਕੋਈ ਐਕਸਟਰਾ ਚਾਰਜ ਨਹੀਂ ਹੈਗੀ ਜੜੀ ਅਸੀਂ ਫੀਸ ਰੱਖੀ ਹੋਈ ਹੈ ਉਹਦੇ ਵਿੱਚ ਹੀ ਰਹਿਣਾ ਤੇ ਖਾਣਾ ਉਹਨਾਂ ਨੂੰ ਮਿਲੇਗਾ ਐਕਸਟਰਾ ਕੋਈ ਵੀ ਚਾਰਜ ਨਹੀਂ ਹੈਗੀ ਸੋ ਹੁਣ ਤੱਕ ਪੰਜਾਬ ਚ ਕਿੰਨੀਆਂ ਬਰਾਚਾ ਕੋਡੀਆਂ ਨੇ ਤੇ ਕਿੰਨੀਆਂ ਲੜੀਆਂ ਦਾ ਹੱਥ ਵਿੱਚ होने तक ऐसी सप्तवेले तो पटियाला ब्रांच ऐसी स्टार्ट की थी सी उस तो बाद दिल्ली स्टार्ट की थी दिल्ली तो बाद ऐसी पटियाले जी कोर ब्रांच साड़ी खुली की है होने चौथी ब्रांच ऐसी अमरीश सर्विस स्टार्ट कर रहे हैं एक्चुअली ये दिमागी चाहिए क्योंकि ਕਰਨਾ ਜਿੱਥੇ ਵਿੜਾ ਹੁੰਦਾ ਜਿੱਥੇ ਪੇਕੇ ਸੋਰੇ ਕੁਝ ਵੀ ਨਹੀਂ ਹੁੰਦਾ ਉਹ ਇੱਕ ਵਿੜਾ ਹੁੰਦਾ ਜਿੱਥੇ ਆਪਾਂ ਸਾਰੇ ਇਕੱਠੇ ਆ ਕੇ ਇੱਕ ਵਿੜਾ ਇਕੱਠੇ ਹੋ ਕੇ ਰਹਤਾ ਉਹਨੂੰ ਆਪਣਾ ਵਿੜਾ ਕਹਿੰਨ ਦੋਖਿਆ ਕੀ ਮਕਸਦ ਕੀ ਹੈ ਮਕਸਦ ਇਹ ਹੈ ਕਿ ਤੁਸੀਂ ਇੱਥੇ ਸਿਕਿਉਰ ਹੋਣ ਜਿਹੜੇ ਲੱਖਾਂ ਰੁਪਏ ਲਗਾ ਕੇ ਬਾਰ ਜਾਂਦੇ ਬਾਰ ਵਾਲੇ ਬੱਚੇ ਦਾ ਡਾਲਰ ਕਮਾ ਲੈਂਦੇ ਪਰ ਜਿਹੜੇ ਇੰਡੀਆ ਵਿੱਚ ਕੁੜੀਆਂ ਰਹਿ ਰਹੀਆਂ ਉਹਨਾਂ ਵਾਸਤੇ ਵੀ ਸੋਚਣਾ ਬਹੁਤ ਜ਼ਰੂਰੀ ਹੈ ਹਰ ਲੜਕੀ ਨੂੰ ਹਰ ਲੇਡੀ ਨੂੰ ਅੱਗੇ ਕਦਮ ਪੜਾ ਚੱਕਣਾ ਚਾਹੀਦਾ ਹੈ ਕਿ ਇੰਡੀਆ ਵਿੱਚ ਜੜੀਆਂ ਲੜਕੀਆਂ ਲੇਡੀਜ਼ ਜੋ ਵੀ ਹੈਗੀ ਏਜ ਦੀ ਕੋਈ ਲਿਮਟ ਨਹੀਂ ਹੈਗੀ ਜੜੀ ਵੀ ਏਜ ਚ ਹੈ ਗਿਆ ਆਪਣੇ ਆਪ ਨੂੰ ਸਿਕਿਉਰ ਕਰਨ ਅਰਥੀ ਤੋਂ ਅਰਨ ਕਰਨ ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ ਜਿਸ ਨਾਲ ਤੁਸੀਂ ਆਪਣਾ ਔਰ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕਦੇ ਹੋ ਹਾਰਿਵੰਦ ਮਾਪਰਾ ਨਾ ਸੱਚੀ ਗੱਲ ਸਾਰੇ ਨੂੰ ਮੇਰਾ ਨਾਮ ਹਰਮਨਪ੍ਰੀਤ ਕੌਰ ਆ ਮੈਂ ਇੱਥੇ ਜੋਬ ਕਰਮਨ ਜਿਹੜਾ ਇੱਥੇ ਕੋਰਸ ਕਰਨ ਆਈ ਮੈਂ ਪਹਿਲੇ ਇੱਥੇ ਐਜ਼ ਅ ਸਟੂਡੈਂਟ ਆਈ ਸੀਗੀ ਮੈਮ ਦੇ ਕੋਲ ਇੱਥੇ ਮੈਂ ਨੇਲਸ ਦਾ ਕੋਰਸ ਕਰਿਆ ਹੁਣ ਜਿਵੇਂ ਮੈਮ ਨੇ ਪ੍ਰੋਮਿਸ ਕੀਤਾ ਸੀਗਾ ਜਿਹੜੇ ਬੱਚੇ ਚ ਟੈਲੈਂਟ ਹੋਏਗਾ ਮੈਂ ਉਹਨਾਂ ਨੂੰ ਅੱਗੇ ਜੋਬ ਪ੍ਰੋਵਾਈਡ ਕਰੂੰਗੀ ਔਰ ਮੈਮ ਨੇ ਐਜ਼ ਅ ਸੇਮ ਪ੍ਰੋਮਿਸ ਪੂਰਾ ਵੀ ਕੀਤਾ ਮੈਂ ਇੱਥੇ ਸਟੂਡੈਂਟ ਸੀਗੀ ਹੁਣ ਮੈਮ ਨੇ ਮੈਨੂੰ ਇੱਥੇ ਆਪਣੇ ਕੋਲ ਜੋਬ ਦੇ ਦਿੱਤੀ ਹੈ ਜਿਹੜੀਆਂ ਇੱਥੇ ਆਪਣੇ ਭਾਗਾਂ ਤੇ ਖੜਾ ਹੋਣਾ ਚਾਹੁੰਦੇ ਨੇ ਸਨਹਿਰਾ ਕੋਰਸ ਕਰਨਾ ਚਾਹੁੰਦੇ ਨੇ ਮੈਂ ਕਹਾਂ ਗੂੰਗੀ ਕਿ ਬਹੁਤ ਰੀਜ਼ਨੇਬਲ ਰੇਟ ਆ ਤੁਸੀਂ ਪਲੀਜ਼ ਇੱਥੇ ਆ ਕੇ ਆਪ ਦਾ ਲਾਈਫ ਨੂੰ ਸਿਕਿਉਰ ਕਰ ਲਓ ਇੱਥੇ ਆ ਕੋਰਸ ਕਰ